ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਨਾ। ਹੁਣ ਮੇਰੀ ਕੋਸ਼ਿਸ਼ ਰਹੂ ਕਿ ਆਪਾਂ ਨਾ ਫਲਦਾਰ ਬੂਟੇ ਨੇ, ਬਾਗਾਂ ਦੀ ਸਾਂਭ ਸੰਭਾਲ ਜਾਂ ਵੱਖ-ਵੱਖ ਹੋਰ ਸਬਜ਼ੀਆਂ, ਤੇਲ ਬੀਜ ਫਸਲਾਂ ਬਾਰੇ ਛੋਟੀਆਂ ਛੋਟੀਆਂ ਕਲਿੱਪਾਂ ਮੈਂ ਕੋਸ਼ਿਸ਼ ਕਰਿਆ ਕਰੂੰ, ਜਿਵੇਂ ਮਹੀਨਾਵਾਰ ਦੇਖਭਾਲ ਖਾਸ ਤੌਰ 'ਤੇ ਫਲਦਾਰ ਬੂਟਿਆਂ ਦੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਆ, ਉਹ ਕਰਨੀ ਆ ਕਿ ਜਿਹੜੇ ਕਿੰਨੂ ਦੇ ਵਿੱਚ ਵਧੀਆ ਅਤੇ ਇਕਸਾਰ ਫਲ ਲੈਣ ਲਈ ਉਹ ਮਈ ਮਹੀਨੇ ਦਾ ਆਪਣਾ ਕੀ ਰੁਝੇਵਾਂ ਹੋ ਸਕਦਾ। ਵਧੀਆ ਅਤੇ ਇਕਸਾਰ ਫਲ ਲੈਣ ਲਈ ਕਿਸਾਨ ਵੀਰੋ, ਕਿੰਨੂ ਦੇ ਜਿਹੜੇ ਛੋਟੇ ਬੂਟਿਆਂ 'ਤੇ ਜਦੋਂ ਕਿੰਨੂ ਦੇ ਫਲ ਪੂਰੀ ਤਰ੍ਹਾਂ ਲੱਗ ਜਾਣ, ਮਤਲਬ ਜਦੋਂ ਫਲ ਲੱਗ ਜਾਂਦਾ, ਬੂਟਾ ਛੋਟਾ ਹੈਗਾ, ਤਾਂ ਉਹਨੂੰ ਵਿਰਲਾ ਕਰਨ ਦਾ ਕੰਮ ਆ ਜਿਹੜਾ ਉਹ ਜ਼ਰੂਰ ਕਰੋ। ਜੇ ਆਪਾਂ ਥਿਨਿੰਗ ਨਹੀਂ ਕਰਦੇ ਤਾਂ ਉਹ ਐਕਸਟਰਾ ਲੋਡ ਬੂਟੇ 'ਤੇ ਪੈਂਦਾ, ਕਿਉਂਕਿ ਜਦੋਂ ਫਲਾਵਰਿੰਗ ਹੁੰਦੀ ਹੈ, ਫੁੱਲ ਪੈਣ ਟਾਈਮ ਤਾਂ ਬੂਟੇ ਕੁਛ ਥਿਨਿੰਗ ਕਰ ਲੈਂਦੇ, ਪਰ ਜਦੋਂ ਫਲ ਬਣ ਜਾਂਦਾ ਫੇਰ ਜੇ ਪ੍ਰੀਮੈਚੁਰ ਡਰੋਪਿੰਗ ਹੋਣੀ ਹੋਵੇ, ਕਿਸੇ ਕਿਸਮ ਦੀ ਕੋਈ ਸਮੱਸਿਆ ਹੋਵੇ, ਫੇਰ ਫਲ ਡਿੱਗਦਾ, ਨਹੀਂ ਤਾਂ ਉਹ ਜਿਹੜਾ ਫਲ ਆ ਲੱਗਿਆ ਰਹਿੰਦਾ ਅਤੇ ਬੂਟੇ ਦੇ ਉੱਤੇ ਜਿਹੜਾ ਹੈਗਾ ਉਹ ਜ਼ਿਆਦਾ ਫਲ ਓਵਰਲੋਡ ਜਿਹੜਾ ਉਹ ਪੈਂਦਾ। ਤਾਂ ਇਸ ਕਰਕੇ ਜਿਹੜਾ ਹੈਗਾ ਇਕਸਾਰ ਅਤੇ ਵਧੀਆ ਕੁਆਲਿਟੀ ਦਾ ਫਲ ਲੈਣ ਲਈ ਇੱਕ ਤਾਂ ਇਹਨੂੰ ਵਿਰਲਾ ਕਰ ਦਿਓ। ਇੱਕ ਜਿਹੜਾ ਕਿੰਨੂ ਦੇ ਫਲਾਂ ਦੇ ਵਿੱਚ ਗੁਣਵੱਤਾ ਸੁਧਾਰ ਵਾਸਤੇ ਨਾ ਮਈ ਮਹੀਨੇ ਦੇ ਐਂਡ ਤੱਕ ਇੱਕ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ, ਮਤਲਬ ਦਸ ਗ੍ਰਾਮ ਇੱਕ ਲੀਟਰ ਪਾਣੀ ਮਗਰ, ਜਿੰਨੀ ਤੁਹਾਡੀ ਸਪਰੇਅ ਲੱਗਦੀ ਹੈ ਪਾਣੀ ਦੇ ਹਿਸਾਬ ਨਾਲ ਦਸ ਗ੍ਰਾਮ ਇੱਕ ਲੀਟਰ ਪਾਣੀ ਮਗਰ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਪੋਟਾਸ਼ੀਅਮ ਨਾਈਟ੍ਰੇਟ ਦਾ ਛਿੜਕਾਅ ਜਿਹੜਾ ਖਾਸ ਤੌਰ 'ਤੇ ਜਿੱਥੇ ਪੋਟਾਸ਼ ਤੱਤ ਦੀ ਘਾਟ ਆਉਂਦੀ ਉੱਥੇ ਜ਼ਰੂਰ ਕਰੋ। ਅਤੇ ਜਿੱਥੇ ਬੈਲੈਂਸ ਹੈ, ਜਿਹੜੀ ਤੁਹਾਡੀ ਮਿੱਟੀ ਬਹੁਤ ਵਧੀਆ ਕੰਡੀਸ਼ਨ 'ਚ, ਉੱਥੇ ਵੀ ਤੁਸੀਂ ਇਹ ਪੋਟਾਸ਼ੀਅਮ ਨਾਈਟ੍ਰੇਟ ਸਪਰੇਅ ਕਰਦੇ ਆ, ਉਹਦੇ ਵਿੱਚ ਤੁਹਾਨੂੰ ਪਤਾ ਕਿ ਫਲਾਵਰਿੰਗ ਅਤੇ ਫੁੱਲ ਫੁੱਲ ਦੀ ਕੁਆਲਿਟੀ ਅਤੇ ਜਿਹੜੇ ਫਲ ਦੀ ਕੁਆਲਿਟੀ ਉਹਦੇ ਵਿੱਚ ਸੁਧਾਰ ਹੁੰਦਾ। ਪਰ ਪਰਾਗ ਕਣ ਜਿਹੜੇ ਹੈਗੇ ਆ ਬੜੇ ਸਟਰੋਂਗ ਅਤੇ ਵਾਇਬਲ ਰਹਿੰਦੇ, ਪੋਲੀਨੇਸ਼ਨ ਪ੍ਰੋਪਰ ਹੁੰਦੀ ਹੈ ਅਤੇ ਫਲ ਦੀ ਕੁਆਲਿਟੀ ਵੀ ਵਧੀਆ ਬਣਦੀ ਹੈ, ਗੁਣਵੱਤਾ ਦੇ ਵਿੱਚ ਬਹੁਤ ਸੁਧਾਰ ਮਿਲਦਾ ਅਤੇ ਝਾੜ ਦੇ ਵਿੱਚ ਵੀ ਇਜ਼ਾਫਾ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।